ਉਹਨਾਂ ਨੂੰ ਬੁਲਾ ਲਾ ਬਸ, ਜਿਹੜੇ ਤੇਰੇ ਨਾਲ ਸੀ। ਨਹੀਂ ਬੁਲਾਣਾ?
ਕੌਣ ਆ ਮੁੰਡੇ, ਦੱਸ ਪਹਿਲਾਂ ਡੱਬਾ ਰੋਡ ਦੇ।
ਮੈਂ ਤੈਨੂੰ ਘਰ
ਡੱਬਾ ਰੋਡ ਦੇ ਕੌਣ?
ਕਹਿੰਦਾ ਪਿੱਪਲ ਚੌਕ ਵਾਲੇ ਹੈਗੇ ਮੁੰਡੇ ਜਿਹੜੇ ਹੈਗੇ ਆ।
ਕੌਣ ਆ, ਨਾਮ ਦੱਸ।
ਬਬਲੂ ਮੁੰਡਾ।
ਕਹਿੰਦਾ ਪਿੱਪਲ ਚੌਕ ਵਾਲੇ ਆ।
ਬਬਲੂ ਨਹੀਂ।
ਬਬਲੂ ਕੌਣ ਹੈ, ਦੱਸ ਪਹਿਲਾਂ।
ਬਬਲੂ ਵੀਰੇ ਪੀਰ ਵਾਲੀ ਗਲੀ 'ਚ ਰਹਿੰਦਾ ਸੀ।
ਕਿਹੜੀ ਪੀਰ ਵਾਲੀ?
ਵੀਰੇ, ਡੱਬਾ ਰੋਡ ਤੇ ਪੀਰ ਵਾਲੀ ਗਲੀ ਆ, ਉੱਥੇ ਪੀਰ ਵਾਲੀ ਗਲੀ 'ਚ ਰਹਿ ਕੇ ਉੱਥੋਂ ਘਰ ਖਾਲੀ ਕਰਕੇ
ਨਾਲ ਤੇਰੇ ਦੀਪਕ ਸੀ, ਲਾਲੂ ਸੀ, ਸਬਜ਼ੀ ਵਾਲੇ ਦਾ ਭਰਾ ਜਿਹੜਾ।
ਮੇਰੀ ਗੱਲ ਸੁਣ ਵੱਡੇ ਭਰਾ, ਮੈਂ ਬਬਲੂ ਨੂੰ ਜਾਣਦਾ, ਉਹਦੇ ਨਾਲ ਜਿਹੜੇ ਮੁੰਡੇ ਸੀ ਉਹਨਾਂ ਨੂੰ ਨਹੀਂ ਜਾਣਦਾ।
ਛੋਟੇ ਛੋਟੇ ਮੁੰਡੇ?
ਹਾਂ ਵੀਰੇ, ਛੋਟੇ ਛੋਟੇ ਮੁੰਡੇ।
ਤੇ ਤੇਰਾ ਭਰਾ ਨਹੀਂ ਹੋਊਗਾ ਤੇਰਾ?
ਹਾਂ ਵੀਰੇ। ਕਿਹੜਾ?
ਉਹ ਰਹਿਣ ਦੇ ਯਾਰ, ਜਾਣ ਦੇ।
ਜਿਹਨੂੰ ਫੋਨ ਕੀਤਾ ਵਾ।
ਰਹਿਣ ਦੇ ਯਾਰ।
ਬਹੁਤ ਮਾਰ।
ਅੱਗੇ ਲੈ।
ਆਮ ਲੋਕੀ ਹੁਣ ਆਪਣੇ ਆਪ ਨੂੰ ਕਿਤੇ ਵੀ ਸੁਰੱਖਿਅਤ ਨਹੀਂ ਸਮਝਦੇ, ਸੋਚਣ ਨੂੰ ਮਜਬੂਰ ਹੁੰਦੇ ਨੇ ਵੀ ਘਰ ਛੱਡ ਕੇ ਬਾਹਰ ਜਾਈਏ ਜਾਂ ਫਿਰ ਘਰ ਦੇ ਵਿੱਚ ਹੀ ਰਹੀਏ, ਕਿਉਂਕਿ ਅੱਜ ਕੱਲ੍ਹ ਦੀਆਂ ਲਗਾਤਾਰ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਕਿ ਜੇਕਰ ਘਰ ਤੋਂ ਬਾਹਰ ਜਾਂਦੇ ਆ ਤਾਂ ਬਾਹਰ ਉਹਨਾਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ, ਸਨੈਚਿੰਗ ਹੋ ਜਾਂਦੀ, ਲੁੱਟ ਖੋਹ ਹੋ ਜਾਂਦੀ। ਤੇ ਜੇਕਰ ਘਰ ਦੇ ਵਿੱਚ ਰਹਿੰਦੇ ਨੇ ਤਾਂ ਚੋਰਾਂ ਦੀ, ਲੁਟੇਰਿਆਂ ਦੀ ਇੰਨੀ ਹਿੰਮਤ ਹੋ ਚੁੱਕੀ ਹੈ ਕਿ ਹੁਣ ਤਾਂ ਘਰਾਂ ਦੇ ਵਿੱਚ ਵੜ ਕੇ ਲੁੱਟ ਖੋਹ ਕੀਤੀ ਜਾਂਦੀ ਹੈ, ਇੱਥੇ ਤੱਕ ਕਿ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਇਹ ਤਸਵੀਰ ਜਿਹੜੀ ਤੁਹਾਡੇ ਸਾਹਮਣੇ ਹੈ, ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਉਹ ਚੋਰ ਨੇ ਜੋ ਰਾਤ ਦੇ 12 ਵਜੇ ਚੋਰੀ ਕਰਨ ਦੇ ਇਰਾਦੇ ਦੇ ਨਾਲ ਪਹੁੰਚੇ ਸੀਗੇ, ਪਰ ਮੌਕੇ ਤੇ ਵਿਅਕਤੀਆਂ ਦੇ ਵੱਲੋਂ ਫੜ ਕੇ ਇੱਕ ਚੋਰ ਦੀ ਤਾਂ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਬਾਕੀ ਚਾਰ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਨੇ। ਫਿਲਹਾਲ ਇਸ ਨੂੰ ਜਾਂਚ ਚੱਲ ਰਹੀ ਹੈ, ਪੁਲਿਸ ਦੇ ਹਵਾਲੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਜਿਹੜਾ ਵੱਡਾ ਗਿਰੋਹ ਇਹਨਾਂ ਦੇ ਨਾਲ ਸ਼ਾਮਿਲ ਹੈਗਾ ਉਸ ਦਾ ਪਤਾ ਲਗਾਇਆ ਜਾ ਸਕੇ। ਫਿਲਹਾਲ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਹੈ ਲੁਧਿਆਣਾ ਦੇ ਗਿਆਸਪੁਰੇ 33 ਫੁੱਟ ਰੋਡ ਇਲਾਕੇ ਦਾ ਦੱਸਿਆ ਜਾ ਰਿਹਾ ਹੈ। 12 ਵਜੇ ਰਾਤ ਚੋਰੀ ਕਰਨ ਦੇ ਇਰਾਦੇ ਨਾਲ ਪਹੁੰਚੇ ਸੀ, ਪਰ ਲੋਕਾਂ ਦੇ ਵੱਲੋਂ ਇਸ ਚੋਰ ਨੂੰ ਫੜ ਲਿੱਤਾ ਗਿਆ ਤੇ ਬਾਕੀ ਜਿਹੜੇ ਨਾਲ ਸਾਥੀ ਸੀਗੇ ਉਹ ਫਰਾਰ ਹੋ ਗਏ।
ਉਹਨਾਂ ਨੂੰ ਬੁਲਾ ਲਾ ਬਸ, ਜਿਹੜੇ ਤੇਰੇ ਨਾਲ ਸੀ। ਨਹੀਂ ਬੁਲਾਣਾ?
ਕੌਣ ਆ ਮੁੰਡੇ, ਦੱਸ ਪਹਿਲਾਂ ਡੱਬਾ ਰੋਡ ਦੇ।
ਮੈਂ ਤੈਨੂੰ ਘਰ
ਡੱਬਾ ਰੋਡ ਦੇ ਕੌਣ?
ਕਹਿੰਦਾ ਪਿੱਪਲ ਚੌਕ ਵਾਲੇ ਹੈਗੇ ਮੁੰਡੇ ਜਿਹੜੇ ਹੈਗੇ ਆ।
ਕੌਣ ਆ, ਨਾਮ ਦੱਸ।
ਬਬਲੂ ਮੁੰਡਾ।
ਕਹਿੰਦਾ ਪਿੱਪਲ ਚੌਕ ਵਾਲੇ ਆ।
ਬਬਲੂ ਨਹੀਂ।
ਬਬਲੂ ਕੌਣ ਹੈ, ਦੱਸ ਪਹਿਲਾਂ।
ਬਬਲੂ ਵੀਰੇ ਪੀਰ ਵਾਲੀ ਗਲੀ 'ਚ ਰਹਿੰਦਾ ਸੀ।
ਕਿਹੜੀ ਪੀਰ ਵਾਲੀ?
ਵੀਰੇ, ਡੱਬਾ ਰੋਡ ਤੇ ਪੀਰ ਵਾਲੀ ਗਲੀ ਆ, ਉੱਥੇ ਪੀਰ ਵਾਲੀ ਗਲੀ 'ਚ ਰਹਿ ਕੇ ਉੱਥੋਂ ਘਰ ਖਾਲੀ ਕਰਕੇ
ਨਾਲ ਤੇਰੇ ਦੀਪਕ ਸੀ, ਲਾਲੂ ਸੀ, ਸਬਜ਼ੀ ਵਾਲੇ ਦਾ ਭਰਾ ਜਿਹੜਾ।
ਮੇਰੀ ਗੱਲ ਸੁਣ ਵੱਡੇ ਭਰਾ, ਮੈਂ ਬਬਲੂ ਨੂੰ ਜਾਣਦਾ, ਉਹਦੇ ਨਾਲ ਜਿਹੜੇ ਮੁੰਡੇ ਸੀ ਉਹਨਾਂ ਨੂੰ ਨਹੀਂ ਜਾਣਦਾ।
ਛੋਟੇ ਛੋਟੇ ਮੁੰਡੇ?
ਹਾਂ ਵੀਰੇ, ਛੋਟੇ ਛੋਟੇ ਮੁੰਡੇ।
ਤੇ ਤੇਰਾ ਭਰਾ ਨਹੀਂ ਹੋਊਗਾ ਤੇਰਾ?
ਹਾਂ ਵੀਰੇ। ਕਿਹੜਾ?
ਉਹ ਰਹਿਣ ਦੇ ਯਾਰ, ਜਾਣ ਦੇ।
ਜਿਹਨੂੰ ਫੋਨ ਕੀਤਾ ਵਾ।
ਰਹਿਣ ਦੇ ਯਾਰ।
ਬਹੁਤ ਮਾਰ।
ਅੱਗੇ ਲੈ।